ہاں جی، کی حال چال آ ساریاں دا؟ ہوپ ਸਾਰੇ ਵਧੀਆ ਹੋਵੋਗੇ। ਤੇ ਇਹ ਆ ਸਾਡਾ اک ਹੋਰ ਨਵਾਂ ਵਲੌਗ ਅੱਜ ਦਾ। ਤੇ ਅੱਜ ਇੱਕ ਜਗ੍ਹਾ ਜਾਣਾ ਆ, ਤੁਹਾਨੂੰ ਬਸ ਜਾ ਕੇ ਦਿਖਾਉਣੇ ਆ। ਉੱਥੇ ਜਾਣਾ ਆ ਹੁਣ ਸਭ ਤੋਂ ਪਹਿਲਾਂ ਤਾਂ। ਵੈਸੇ ਥੰਬਨੇਲ 'ਚ ਪਤਾ ਲੱਗ ਈ ਗਿਆ ਹੋਣਾ ਤੁਹਾਨੂੰ, ਤੇ ਉੱਥੇ ਜਾ ਕੇ ਈ ਦਿਖਾਉਣੇ। ਪਹਿਲਾਂ ਤਾਂ ਗੱਡੀ 'ਚ ਜਾਣ ਦਾ ਇਰਾਦਾ ਆ ਮੇਰਾ ਪਹਿਲਾਂ, ਨਹੀਂ ਤਾਂ ਸਟਾਰਟ ਤਾਂ ਕਰ ਲਈਏ। ਗੱਡੀ 'ਚ ਈ ਜਾ ਆਉਂਦੇ ਆ, ਨੇੜੇ ਈ ਜਾਣਾ ਆ। ਆਹ ਦੇਖਿਓ ਮੈਨੂੰ ਕਿੰਨਾ ਚੱਕ ਕੇ ਲੈ ਜਾਣਾ ਪੈਂਦਾ। ਤੇ ਉਹ ਤੋਂ ਪਹਿਲਾਂ ਮੇਰੇ ਕਮਰੇ ਦਾ ਹਾਲ ਦੇਖੋ, ਆਹ ਦੇਖੋ, ਦਵਾਈਆਂ, ਪਾਊਡਰ, ਕਰੀਮਾਂ, ਸਾਰਾ ਕੁਝ ਇੱਦਾਂ ਈ ਖਿਲਰਿਆ ਪਿਆ। ਇੱਕ ਆਹ ਮਾਈਕ, ਆਹ ਗਿੰਬਲ, ਦੂਜਾ ਆਹ ਮਾਈਕ, ਤੇ ਇੱਥੇ ਇੱਕ ਪਾਵਰ ਬੈਂਕ ਵੀ ਪਿਆ ਹੋਣਾ, ਕਿੱਥੇ ਗਿਆ? ਆਹ ਦੇ ਪਾਵਰ ਬੈਂਕ। ਆਹ ਸਾਰੀਆਂ ਚੀਜ਼ਾਂ ਤਾਂ ਲੈ ਕੇ ਜਾਣੀਆਂ ਪੈਂਦੀਆਂ ਮੈਨੂੰ। ਹਜੇ ਕਿੱਟ ਦੇ ਵਿੱਚ ਨਿਊਜ਼ ਵਾਲਿਆਂ ਦਾ ਮਾਈਕ ਵੀ ਹੋਣਾ ਆ। ਇਹ ਰੁਕੋ ਇੱਥੇ ਕੁ। ਇਹ ਆਹ ਦੇਖੋ, ਸਾਰਾ ਸਮਾਨ ਮੇਰੀ ਕਿੱਟ ਦੇ ਵਿੱਚ ਪੂਰਾ ਹੁੰਦਾ ਆ। ਜਦੋਂ ਕਿਤੇ ਜਾਣਾ ਹੁੰਦਾ ਨਾ ਦੂਰ ਪੈਰ ਜਾਂ ਨੇੜੇ ਵੀ, ਆਹ ਸਾਰਾ ਸਮਾਨ ਮੇਰੀ ਕਿੱਟ 'ਚ ਹੁੰਦਾ ਹੀ ਹੁੰਦਾ, ਕਿਉਂਕਿ ਨਿਊਜ਼ ਦਾ ਪਤਾ ਨਹੀਂ ਕਿਹੜੇ ਵੇਲੇ ਕਵਰ ਕਰਨੀ ਪੈ ਜਾਣੀ ਆ। ਪਾਵਰ ਬੈਂਕ ਤੇ ਆਪਣਾ ਆਹ ਟਰਾਈਪੋਡ, ਦੋ ਮਾਈਕ ਆ, ਕਿ ਉਹ ਥੋੜ੍ਹਾ ਇੰਨਾ ਜ਼ਿਆਦਾ ਵਧੀਆ ਨਹੀਂ, ਆਹ ਜ਼ਿਆਦਾ ਵਧੀਆ ਆ। ਤੇ ਇੰਨਾ ਸਾਰਾ ਕੁਝ ਸਮਾਨ ਇਕੱਠਾ ਘਰ 'ਚ ਚੱਕ ਕੇ ਲੈ ਕੇ ਜਾਣਾ ਪੈਂਦਾ, ਤਾਂ ਹੀ ਆਹ ਕਿੱਟ ਰੱਖੀ ਹੁੰਦੀ ਮੋਟਰਸਾਈਕਲ ਤੇ ਅਸੀਂ। ਚੱਲ ਹੁਣ ਤਾਂ ਗੱਡੀ 'ਚ ਜਾਣਾ ਆ, ਪਰ ਫੇਰ ਵੀ ਸਮਾਨ ਤਾਂ ਲਿਜਾਣਾ ਈ ਪੈਣਾ ਏ ਸਾਰਾ। ਤੇ ਇਹਨੂੰ ਕਰੀਏ ਪੈਕ ਯਾਰ ਛੇਤੀ ਛੇਤੀ। ਲਓ ਵੀ ਰੈਡੀ ਗਏ ਆ ਹੋ, ਤੇ ਹੁਣ ਜਾ ਕੇ ਦਿਖਾਉਣੇ ਆ ਤੁਹਾਨੂੰ ਮੈਚ। ਤੇ ਨਾਲੇ ਯਾਰ ਆਪਣੇ ਬੰਦਿਆਂ ਨੂੰ ਵੀ ਖੇਡਣਾ ਜ਼ਰੂਰ ਚਾਹੀਦਾ ਆ, ਕਿਉਂਕਿ ਆਹ ਦੇਖ ਲਓ ਕਿੰਨੀ ਉਮਰ ਦੇ ਜਿਹੜੇ ਤੁਹਾਨੂੰ ਦਿਖਾਉਣੇ ਆ ਆਪਾਂ, ਕਿੰਨੀ ਕਿੰਨੀ ਏਜ ਦੇ ਆ, ਫੇਰ ਵੀ ਖੇਡਦੇ ਆ। ਤੇ ਆਪਣੇ ਜਵਾਨ ਮੁੰਡੇ ਆਪਾਂ ਤੁਹਾਨੂੰ ਪਤਾ ਆਪਣੀ ਬੱਸ ਹੋਈ ਪਈ ਆ। ਤੇ ਇਸ ਕਰਕੇ ਖੇਡਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਆ। ਬਾਕੀ ਤੁਹਾਨੂੰ ਦਿਖਾਉਣੇ ਆ ਤੇ ਮਿਲਾਉਣੇ ਆ ਸਾਰਿਆਂ ਨਾਲ। ਕੱਪੜੇ ਪਏ ਸੀ ਘਰੇ ਪੁਰਾਣੇ ਬੀਬੀ ਦੇ ਤੇ ਬਿਸਤਰੇ ਵਗੈਰਾ ਸੀਗੇ, ਤੇ ਉਹ ਗੱਡੀ ਆਈ ਸੀ ਇਹ ਪਿੰਗਲਵਾੜੇ ਦੀ, ਤੇ ਘਰ ਦੇ ਕਹਿੰਦੇ ਘਰੇ ਤਾਂ ਕੀ ਕਰਨੇ ਆ, ਇੱਦਾਂ ਈ ਰਹਿਣੇ ਆ, ਤੇ ਇਹਨਾਂ ਨਾਲੋਂ ਉੱਥੇ ਇਹਨਾਂ ਨੂੰ ਦੇ ਆਓ। ਅਨਾਊਂਸਮੈਂਟ ਕਰਵਾਈ ਸੀ ਹੁਣੀ ਗੁਰਦੁਆਰੇ, ਤੇ ਚਲੋ ਕਿਸੇ ਦੇ ਕੰਮ ਆ ਜੂਗੇ, ਘਰੇ ਤਾਂ ਉੱਦਾਂ ਈ ਖਰਾਬ ਹੋਣੇ ਸੀਗੇ। ਤੇ ਹੁਣ ਚੱਲਦੇ ਆ ਤੁਹਾਨੂੰ ਲੈ ਕੇ ਸਿੱਧਾ ਗਰਾਊਂਡ 'ਚ। ਆਹ ਦੇਖੋ ਅੰਦਰ ਦਾ, ਤੁਹਾਨੂੰ ਇੱਕ ਦਿਨ ਅੱਗੇ ਵੀ ਆਇਆ ਸੀਗਾ ਨਾ ਮੈਂ, ਤੇ ਇੱਧਰ ਆਪਣਾ ਹੋਣਾ ਆ, ਆਪਣੇ ਕੋਲ ਅੰਦਰ ਰੂਮ ਵਗੈਰਾ ਆ ਜਾਂਦੇ ਆ, ਤੇ ਆਹ ਇੱਧਰ ਗਰਾਊਂਡ ਆ, ਗਰਾਊਂਡ ਬਹੁਤ ਸੋਹਣੀ ਆ। ਉਹ ਦੇਖੋ ਖੇਡਦੇ। ਲਓ ਵੀ ਮੈਚ ਵੀ ਉੱਦਾਂ ਲੈਦਰ ਦੀ ਬਾਲ ਆਉਂਦੇ, ਦੇਖਿਓ ਆਵਾਜ਼ ਕਿੱਦਾਂ ਇੱਥੇ ਤੱਕ ਆਉਂਦੀ ਠੱਕ ਦੀ। ਉਹ ਦੇ। ਪਰ ਇਹ ਨਹੀਂ ਇਕੱਲੇ ਕ੍ਰਿਕਟ ਦਾ ਨਹੀਂ ਹੁੰਦਾ ਆ, ਹੁਣ ਪਰਸੋਂ ਰੱਸੇ ਦਾ ਵੀ ਹੋ ਕੇ ਹਟਿਆ ਤੇ ਵਾਲੀਬਾਲ ਦਾ ਵੀ ਸੀਗਾ ਮੇਰੇ ਹਿਸਾਬ ਨਾਲ। ਤਿੰਨ ਚਾਰ, ਚਾਰ ਪੰਜ ਤਰ੍ਹਾਂ ਦੇ ਹਰੇਕ ਅਲੱਗ ਅਲੱਗ ਜਾਣੀ ਕਿ ਗੇਮਾਂ ਦੇ ਮੈਚ ਹੁੰਦੇ ਆ। ਤੇ ਆਹ ਮਹੀਨੇ ਦੇ ਐਂਡ ਤੱਕ ਫਿਰ ਮੁੜ ਕੇ ਇਨਾਮ ਦਿੰਦੇ ਆ। ਸੋਹਣਾ ਇਹ ਪਰਸੋਂ ਵੈਸੇ ਨਾ ਰੱਸੇ ਦੇ ਮੈਚ ਸੀਗੇ, ਉਹ ਬਹੁਤ ਵਧੀਆ ਹੋਏ ਸੀਗੇ ਇੱਥੇ। ਪਰ ਇਹ ਜ਼ਿਆਦਾ ਇੰਨਾ ਨਹੀਂ, ਸਿਰਫ ਫੈਕਟਰੀ ਦੇ ਅੰਦਰ ਹੀ ਕਰਦੇ ਆ। ਚੱਲ ਵਧੀਆ, ਫਿਰ ਵੀ ਸਾਲ ਬਾਅਦ ਕਰਵਾਉਂਦੇ ਰਹਿਣਾ ਚਾਹੀਦਾ, ਉੱਦਾਂ ਵੀ ਐਕਟਿਵ ਰਹਿੰਦੇ ਆ ਬੰਦੇ। ਚੌਕਾ, ਚੌਕਾ। ਉਹ ਲੈ, ਆਹ ਓਵਰ 'ਚ ਤਿੰਨ ਵਿਕਟਾਂ ਲੈ ਗਿਆ, ਤਿੰਨ ਵਿਕਟਾਂ। ਇਹ ਸਾਡੇ ਜੋਲੀ ਸਾਹਿਬ ਆ।
ਇੱਕੋ ਓਵਰ 'ਚ ਤਿੰਨ ਵਿਕਟਾਂ ਲੈ ਗਏ। ਤਿੰਨ ਕਿ ਦੋ ਲਈਆਂ ਸ਼ਾਇਦ, ਤਿੰਨ ਵਿਕਟਾਂ ਲਈਆਂ ਇੱਕ ਓਵਰ ਦੇ ਵਿੱਚ, ਤਿੰਨ ਆ ਸ਼ਾਇਦ ਲਈਆਂ। ਯਾਰ ਸਹੂਲਤ ਪੂਰੀ ਹੈ ਇੱਥੇ, ਦੇਖ ਲਓ, ਖਾਣ ਪੀਣ ਦਾ, ਚਾਹ ਦਾ ਸਾਰਾ ਪ੍ਰੋਗਰਾਮ ਆ, ਐਂਬੂਲੈਂਸ ਵਗੈਰਾ, ਹਰ ਇੱਕ ਚੀਜ਼, ਸਹੂਲਤ ਹਰੇਕ ਚੀਜ਼ ਦੀ ਹੈ ਇੱਥੇ, ਕਿਉਂਕਿ ਹੈ ਪੂਰੇ ਕੰਪਨੀ ਵਾਲੇ ਆ। ਦੀਪਕ ਭਾਜੀ ਸਾਡਾ, ਇਹ ਵੀ ਕੰਪਨੀ 'ਚ ਆ। ਦੀਪਕ ਭਾਜੀ, ਆਹੀ ਮੁੰਡਿਆਂ ਨੂੰ ਕਹਿੰਦੇ ਕਿ ਤੁਸੀਂ ਖੇਡਿਆ ਕਰੋ, ਸਾਡੇ ਬੰਦੇ ਬੁੱਢੇ ਹੋਣ ਲੱਗੇ ਹੋਏ ਆ ਤਾਂ ਵੀ ਖੇਡਦੇ ਆ। ਉਹ ਦੇਖ ਲਓ, ਹਾਂ, ਕਿੰਨੇ ਕਿੰਨੇ ਸਿਆਣੇ ਬੰਦੇ ਖੇਡਦੇ ਆ।
ਗੇਮ ਜ਼ਰੂਰੀ ਹੁੰਦੀ।
ਇਸ ਕਰਕੇ ਖੇਡਿਆ ਕਰੋ ਯਾਰ, ਖੇਡਾਂ ਵੱਲ ਜ਼ਰੂਰ ਧਿਆਨ ਦਿਆ ਕਰੋ। ਬਾਕੀ ਤੁਹਾਨੂੰ ਬੈਟਿੰਗ ਵੀ ਦਿਖਾਉਣੇ, ਨਾਲੇ ਖੇਡਦੇ ਵੀ ਲੈਦਰ ਦੀ ਬਾਲ ਨਾਲ ਨਾ ਤੁਸੀਂ। ਇੱਥੇ ਇੱਕ ਚੂਹੇ ਹੋਣੇ, ਦੇਖੋ ਤੁਹਾਨੂੰ ਦਿਖਾਉਣਾ। ਆਹ ਦੇਖੋ, ਚੂਹੇ ਦੇਖੋ ਕਿੰਨੇ ਸੋਹਣੇ ਰੱਖੇ ਹੋਏ ਆ। ਇਹ ਆਹ ਦੇਖੋ, ਆਹ ਦੇ ਚੂਹੇ ਬੜੇ ਸੋਹਣੇ ਰੱਖੇ ਹੋਏ ਨਾ। ਉਹ ਦੇ, ਉਹ ਦੇਖ ਕਿੱਦਾਂ ਮੂੰਹ ਸਾਫ਼ ਕਰਦਾ।
ਡੱਬਿਆਂ ਵਾਲੇ ਆ।
ਡੱਬਿਆਂ ਵਾਲੇ ਕਿੱਦਾਂ?
ਜਿੱਦਾਂ ਡੱਬ ਖੜੱਬੇ।
ਅੱਛਾ ਅੱਛਾ, ਹਾਂ, ਡੱਬੂ।
ਇਹ ਤਾਂ ਸਾਡੇ ਤਾਂ
ਤਾਂ ਕੁੱਤਿਆਂ ਦਾ ਰੰਗ ਹੁੰਦਾ ਨਾ ਜਿੱਦਾਂ ਚੂਹਿਆਂ ਦਾ ਰੰਗ ਆ।
ਖਰਗੋਸ਼ ਨਹੀਂ ਹੁੰਦੇ ਜਿੱਦਾਂ?
ਹਾਂ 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 ਹਾਂ, ਬਹੁਤ ਸੋਹਣੇ ਲੱਗਦੇ ਆ ਨਿੱਕੇ ਨਿੱਕੇ ਜਿਹੇ। ਇੱਥੇ ਘੋੜਾ ਵੀ ਸੀਗਾ ਰੱਖਿਆ, ਉਹ ਉੱਥੇ ਸ਼ਾਇਦ ਘੋੜਾ ਸੀਗਾ ਪਹਿਲਾਂ, ਹੁਣ ਹੈ ਨਹੀਂਗਾ। ਤੇ ਯਾਰ ਉਹ ਦੇਖੀਏ ਮੈਚ ਮੂਚ, ਕੀ ਪ੍ਰੋਗਰਾਮ ਆ ਮੈਚ ਦਾ। 120 ਸਕੋਰ ਮਾਰੇ ਉਹਨਾਂ ਨੇ। ਤੇ ਆਹ ਆਪਣੇ ਦੀਪਕ ਭਾਜੀ ਹੁਣੀ ਹੁਣ ਕਰਦੇ ਪਏ ਬੈਟਿੰਗ, 120 ਮਾਰਨੇ ਆ ਇਹਨਾਂ ਨੇ। ਉਹ ਵੀ ਮੈਚ ਦੇਖ ਲਿਆ ਆ ਤੇ ਹੁਣ ਚੱਲਦੇ ਆ ਪਿੰਡ ਨੂੰ, ਕਿਉਂਕਿ ਪਿੰਡ ਵੀ ਸਾਲ ਆ, ਘਰੇ ਵੀ ਥੋੜ੍ਹਾ ਜਿਹਾ ਕੰਮ ਆ। ਤੇ ਮੈਚ ਤਾਂ ਤਕਰੀਬਨ ਖਤਮ ਹੋ ਹੀ ਗਿਆ ਆ। ਤੇ ਘਰੇ ਜਾ ਕੇ ਉਹ ਸਾਲ ਦਾ ਦੇਖਦੇ ਕਿੰਨੀ ਕੁ ਤਿਆਰੀ ਆ, ਨਹੀਂ ਤਾਂ ਫਿਰ ਉਹ ਤਾਂ ਸ਼ਾਮ ਨੂੰ ਜਾਣਾ ਆ। ਘਰੇ ਵੀ ਥੋੜ੍ਹਾ ਜਿਹਾ ਕੰਮ ਆ ਤੇ ਉਹ ਨਿਬੇੜ ਲੈਂਦੇ ਆ ਅੱਜ। ਤੇ ਆਹ ਆ ਸਾਡੇ ਇੱਥੇ ਪ੍ਰੋਗਰਾਮ, ਅੱਜ ਸਾਲ ਹੁੰਦਾ ਇੱਥੇ। ਆਹ ਦੇ ਤਾਂ ਹਜੇ ਮੈਂ ਪਹੁੰਚਿਆ ਬਾਅਦ ਚ, ਇਹਨਾਂ ਨੂੰ ਦੇਖੀਂ ਗਲਾਸ ਕਿੱਦਾਂ ਫੜਿਆ। ਦੋ ਫੜ ਲਾ ਤਾਂ ਦੋ ਫੜ ਲਾ, ਜਿੱਡਾ ਤੇਰਾ ਢਿੱਡ ਆ, ਤੈਨੂੰ ਇੱਕ ਨਾਲ ਤਾਂ ਸਰਨਾ ਵੀ ਹੈ ਨਹੀਂਗਾ। ਦੋ ਤਿੰਨ ਗਲਾਸ ਫੜ, ਉਹ ਪਕੌੜਿਆਂ ਦਾ ਛਾਬਾ ਜਿਹਾ, ਉਹ ਪਕੌੜਿਆਂ ਦਾ, ਗੱਲ ਸੁਣ ਇੱਧਰ, ਉਹ ਪਕੌੜਿਆਂ ਦਾ ਛਾਬਾ ਉਹ ਇਕੱਠਾ ਰਖਾ ਜੇ ਰਖਾਉਣਾ ਤਾਂ।
ਅਸੀਂ ਬਾਅਦ ਚ ਖਾਵਾਂਗੇ ਨਾਲੋਂ ਨਾਲ।
ਤੇ ਚਲੋ ਚਾਹ ਪੀ ਲਵਾਂ ਯਾਰ, ਮੈਂ ਵੀ ਚਾਹ ਪੀਣੀ ਆ। ਹੋਇਆ ਕੁਛ ਹੈ ਨਹੀਂ, ਥੋੜ੍ਹਾ ਟਾਈਮ ਅੱਧਾ ਪੌਣਾ ਘੰਟਾ ਉੱਥੇ ਮੈਚ ਖੜ੍ਹ ਕੇ ਦੇਖ ਜਾਂਦਾ, ਮੁੜ ਕੇ ਇੱਥੇ ਆਪਣੇ ਜਿਹੜਾ ਸਾਲ ਆ ਇੱਥੇ ਘੁੰਮ ਫਿਰ ਜਾਂਦਾ, ਚਾਹ ਚੂਹ ਪੀ ਜਾਂਦੀ, ਪਕੌੜੇ ਖਾ ਜਾਂਦੇ। ਤੇ ਹੁਣ ਸ਼ਾਮ ਨੂੰ ਹੀ ਜਾਵਾਂਗੇ ਇੱਥੇ। ਤੇ ਉਹ ਤੋਂ ਪਹਿਲਾਂ ਗੱਡੀ ਵੀ ਇੱਕ ਤਾਂ ਯਾਰ ਬਾਹਰ ਖੜ੍ਹੀ ਰਹਿੰਦੀ, ਇੱਥੇ ਮਿੱਟੀ ਬਹੁਤ ਲੱਗਦੀ ਹੈ ਇਹਨੂੰ, ਬਹੁਤ ਮਿੱਟੀ ਪੈਂਦੀ ਰੋਡ ਕਰਕੇ। ਤੇ ਗੱਡੀ ਨੂੰ ਲਾਉਂਦੇ ਆ ਸ਼ੈੱਡ ਦੇ ਵਿੱਚ ਤੇ ਇਹਨਾਂ ਦੋਨਾਂ ਨੂੰ ਕੱਢਦੇ ਆ ਬਾਹਰ। ਤੇ ਯਾਰ ਉਹ ਉੱਥੇ ਬਹੁਤ ਮਿੱਟੀ ਲੱਗਦੀ ਆ, ਪਰ ਉਹ ਘਰਦਿਆਂ ਨੇ ਪੇਟੀ ਰੱਖਤੀ ਉੱਥੇ, ਇੱਕ ਪੰਗਾ। ਤੇ ਚੱਲ ਰਹਿਣ ਦਿਓ ਇਹਨੂੰ, ਮੈਨੂੰ ਲੱਗਦਾ ਪੇਟੀ ਰੱਖਤੀ ਗੱਡੀ, ਨਹੀਂ ਤਾਂ ਇੱਥੇ ਪੂਰੀ ਪੂਰੀ ਲੱਗ ਜਾਂਦੀ ਤੇ ਇੱਥੋਂ ਥੋੜ੍ਹੀ ਜਿਹੀ ਲੰਘਣ ਜੋਗੀ ਜਗ੍ਹਾ ਹੋ ਜਾਂਦੀ ਸੀ। ਤੇ ਚੱਲ ਨਹੀਂ ਤਾਂ ਉੱਥੇ ਹੀ ਕਵਰ ਲੱਪਾ ਦਿੰਦੇ ਆ, ਕਵਰ ਪਾਉਣਾ ਪੈਣਾ ਨਹੀਂ ਤਾਂ। ਮੈਂ ਲੱਗਾ ਸੀ ਕੰਮ ਕਰਨ ਤੇ ਹੁਣੇ ਹੀ ਵਿਹਲਾ ਹੋਇਆ ਆ ਤੇ ਹੁਣ ਜਾਣਾ ਆ ਉੱਧਰ ਨੂੰ, ਜਿਹੜਾ ਸਾਲ ਹੋਣਾ ਆ ਪਿੰਡ, ਉੱਧਰ ਵੀ ਜਾਣਾ, ਨਹਾਉਣਾ ਧੋਣਾ ਹਜੇ। ਤੇ ਉਸ ਤੋਂ ਪਹਿਲਾਂ ਰਹਿਮਤ ਹੁਣੀ ਵੀ ਆ ਗਏ ਆ। ਤੇ ਰਹਿਮਤ ਗਈ ਹੋਈ ਸੀਗੀ, 15 ਦਿਨ ਹੋ ਗਏ ਉੱਧਰ ਘਰੇ, ਤੇ ਫਿਰ ਹੁਣ 2-4 ਦਿਨ ਇੱਥੇ ਰਹਿਣਾ ਆ। ਤੇ ਜਦੋਂ ਇਹ ਹੁੰਦੀ ਆ ਰੌਣਕਾਂ ਲੱਗੀਆਂ ਰਹਿੰਦੀਆਂ ਘਰੇ, ਕਿ ਇਹ ਸੀ ਹਫ਼ਤਾ 5-7 ਦਿਨ ਵਧੀਆ ਨਿਕਲ ਜਾਂਦੇ ਆ, ਇਹਦੇ ਨਾਲ ਦਿਲ ਲੱਗਾ ਰਹਿੰਦਾ ਆ। ਤੇ ਹੁਣ ਕਿੰਨੇ ਦਿਨਾਂ ਬਾਅਦ ਆਈ ਆ, ਮੇਰੇ ਹਿਸਾਬ ਨਾਲ ਭਾਜੀ ਹੁਣੀ ਆਏ ਤਾਂ ਹੈ, ਸ਼ਾਇਦ ਰਹਿ ਕੇ ਜਾਊਗੇ ਹੁਣ। ਤੇ ਭਾਜੀ ਤਾਂ ਨਹੀਂ, ਭੈਣ ਨੇ ਰਹਿਣਾ ਆ।
ਤੇ ਹਨੇਰਾ ਇੱਕ ਤਾਂ ਦਿਨ ਹੀ ਬੜੀ ਛੇਤੀ ਹੋ ਜਾਂਦਾ ਯਾਰ, ਇੱਕ ਛੁੱਟੀ ਹੁੰਦੀ ਆ, ਪਤਾ ਹੀ ਨਹੀਂ ਲੱਗਦਾ ਕਿੱਥੇ ਨਿਕਲ ਜਾਂਦੀ। ਹਜੇ ਤਾਂ ਵਾਲ ਵੀ ਨਹੀਂ ਕਟਾ ਹੋਏ ਤੇ ਕੱਲ੍ਹ ਨੂੰ ਦੇਖੂੰਗਾ ਵਾਲ ਬੂਲ ਤਾਂ। ਹੁਣ ਕੱਲ੍ਹ ਨੂੰ ਵੀ ਨਹੀਂ, ਸੋਮਵਾਰ ਜਾ ਕੇ ਵਾਲ ਕਟਾ ਹੋਣੇ ਆ ਯਾਰ, ਬਹੁਤ ਪੰਗਾ ਆ। ਤੇ ਕਿੱਥੇ ਗਏ, ਉਤਰੇ ਹੀ ਨਹੀਂ ਹਜੇ। ਲੈ ਉਹ ਭਾਜੀ ਹੁਣੀ ਤਾਂ ਚੱਲੇ, ਮੈਂ ਕਿਹਾ ਸ਼ਾਇਦ ਰਹਿ ਕੇ ਜਾਣਾ। ਹੁਣ ਕੱਲ੍ਹ ਨੂੰ ਆਊਗੇ ਸ਼ਾਇਦ, ਕੱਲ੍ਹ ਨੂੰ ਸ਼ਾਇਦ ਆ ਜਾਣ, ਕੱਲ੍ਹ ਨੂੰ ਰਹਿ ਕੇ ਜਾਊਗੇ। ਮੈਂ ਤਾਂ ਬੜਾ ਖੁਸ਼ ਹੋਇਆ, ਮੈਂ ਕਿਹਾ ਚੱਲ 2-4 ਦਿਨ ਦਿਲ ਲੱਗਾ ਰਹੂਗਾ। ਤੇ ਨਹੀਂ ਤਾਂ ਮੈਂ ਤਾਂ ਮੰਮੀ ਰਹਿੰਦੇ ਆ ਘਰੇ। ਕਾਕੇ ਬਾਏ, ਉਹਦੇ ਬਾਏ। ਤੇ ਹੁਣ ਨਾ ਚਲੋ ਭਾਜੀ ਹੁਣੀ ਵੀ ਚੱਲ ਗਏ ਤੇ ਨਹਾਈਏ ਤੇ ਫੇਰ ਚੱਲਦੇ ਆ ਨਕਲਾਂ ਦੇਖਣ। ਤੇ ਉਹ ਅੱਗੇ ਇੱਥੋਂ ਹੀ ਨਹੀਂ ਬੇਲਾਂ ਹੀ ਕਰਾਉਣੀਆਂ, ਉੱਥੇ ਅੱਗੇ ਲੰਘਦਾ ਕਈ ਯੂਵੀ ਗਿਆ ਜੱਸੇ ਵਲੋਗਰ ਦੇ ਨਾਂ ਦੀ ਬੇਲ। ਮੈਂ ਕਿਹਾ ਤੁਸੀਂ ਅੱਜ ਇਹੀ ਕੁਝ ਕਰਾਉਣਾ ਆ। ਤੇ ਚਲੋ ਯਾਰ ਨਹਾਈਏ ਧੋਈਏ, ਹੁਣ ਟਾਈਮ ਬਹੁਤ ਹੋ ਗਿਆ। ਡਿਊਟੀ ਵੀ ਸੱਚ ਸਵੇਰ ਨੂੰ 7 ਵਜੇ ਡਿਊਟੀ ਵੀ ਆ ਯਾਰ। ਚਲੋ ਦੇਖਦੇ ਆ, ਕੋਈ ਨਹੀਂ ਸਵੇਰ ਦਾ ਤਾਂ ਬਾਅਦ ਚੋਂ, ਪਹਿਲਾਂ ਨਕਲਾਂ ਦਾ ਦੇਖ ਕੇ ਆਈਏ। ਸਵੇਰੇ ਜਦੋਂ ਮੈਂ ਆਇਆ ਦੁਪਹਿਰੇ ਨਾ, ਉਦੋਂ ਇੰਨੀ ਰੌਣਕ ਮੇਲਾ ਹੈ ਨਹੀਂ ਸੀਗਾ। ਹੁਣ ਦੇਖੋ ਰੌਣਕ ਮੇਲਾ, ਆਹ ਦੇਖੋ ਹੁਣ ਯਾਰ ਰੌਣਕ ਮੇਲਾ। ਹਜੇ ਤਾਂ ਨਕਲਾਂ ਸ਼ੁਰੂ ਨਹੀਂ ਹੋਈਆਂ, ਸ਼ੁਰੂ ਹੋ ਲੈਣ ਤੇ ਫੇਰ ਦੇਖਿਓ ਹੋਰ, ਫੇਰ ਤਾਂ ਹੋਰ ਰਸ਼ ਪੈਣਾ ਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਪਿੰਡ ਕਿੱਥੇ ਕਿੱਥੇ ਸਾਲ ਹੁੰਦਾ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੈਸੇ ਤਕਰੀਬਨ ਹਰੇਕ ਪਿੰਡ ਦੇ ਵਿੱਚ ਸਾਲ ਮਨਾਉਂਦੇ ਹੀ ਮਨਾਉਂਦੇ ਆ, ਪਰ ਫੇਰ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਹੁੰਦਾ ਸਾਲ। ਸ਼ੁਕਰ ਆ ਕਿਤੇ ਹੁਣ ਸ਼ੁਰੂ ਹੋਇਆ, ਉਹਦਾ ਕਾਫੀ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ ਤੇ ਕਾਫੀ ਟਾਈਮ ਲਾਤਾ।
ਅੱਜ ਸਾਲ ਕੀਤਾ ਜਾ ਰਿਹਾ, ਦਹਾਜਾ ਕੀਤਾ ਜਾ ਰਿਹਾ ਹੈ। ਤਾਂ ਬਹੁਤ ਹੀ ਵਧੀਆ ਇੱਥੇ ਆਰਟਿਸਟ
ਉਹ ਦੇਖੋ ਇਹ ਆਪਣੇ ਕ੍ਰਿਸ਼ਨ ਭਗਵਾਨ ਤੇ ਸ਼੍ਰੀ ਰਾਧਾ ਜੀ ਬਣਾਏ ਹੋਏ ਆ। ਵੀ ਹੋ ਗਈਆਂ ਨਕਲਾਂ ਸ਼ੁਰੂ ਤੇ ਲਾਪੇ ਬੇਲਾ ਕਰਾਉਣ।
ਬਾਬਾ ਬਾਸੀ ਚਰਨ ਸਰਕਾਰਾਂ ਦੇ ਨਾਂ ਦੀ ਵੇ,
ਅਜੇ ਇੱਥੋਂ ਦੋ ਕੁ ਆ ਗਏ ਆਏ ਆ ਤੇ ਦੋ ਕੁ ਤਿਆਰ ਹੁੰਦੇ ਆ। ਤੇ ਬਸ ਬੰਦੇ ਸਾਡੇ ਲਾਪੇ, ਮੈਂ ਕਿਹਾ ਬੇਲਾ ਕਰਾਉਣ।
ਕਰਨਮਾਨ ਚੁੱਕੇ ਵਾਲੇ ਦੇ ਨਾਂ ਦੀ ਵੇ, ਸਾਡੇ ਮਾਨਾਂ ਦੇ ਨਾਂ ਦੀ ਵੇ,
ਬਸ ਥੋੜ੍ਹਾ ਜਿਹਾ ਹੋਰ ਰੁਕੋ, ਹੁਣ ਦੇਖਿਓ 10-15 ਮਿੰਟ ਹੋਰ ਰੁਕੋ, ਦੇਖਿਓ ਫਿਰ।
ਹਰਮਨਜੀਤ ਦੇ ਨਾਂ ਦੀ ਵੇ, ਹਰਮਨਜੀਤ ਸਾਡੇ ਭਾਈ ਸਾਹਿਬ ਸਾਰੀ ਸੰਗਤ ਦੇ ਨਾਂ ਦੀ ਵੇ,
ਹੈਂ ਐ ਦੇਖਿਆ ਲੱਗ ਪਈਆਂ ਨਾ ਹੁਣ ਹਰਮਨਜੀਤ ਦੇ ਨਾਂ। ਲੈ ਵੀ ਅੱਜ ਨਹੀਂ ਹਟਦੇ ਇਹ।
ਬੌਬੀ ਦੇ ਨਾਂ ਦੀ ਵੇ, ਅਛਰ ਜੀ ਦੇ ਨਾਂ ਦੀ ਵੇ,
ਉਹਦੇ ਜਿਹੜਾ ਆਉਂਦਾ ਨਾਂ ਲਈ ਜਾਂਦੇ, ਪਤਾ ਨਹੀਂ ਕਿਹਦੀ ਕਿਹਦੀ ਬੇਲ ਕਰਾਈ ਜਾਂਦੇ ਆ।
ਜੇ ਤੇਰਾ ਦਰ ਕਰ ਜਾਵਾਂ ਸਿੱਧ ਚਲੋ ਸਰਕਾਰ ਤੇ ਦਿਲ ਮੈਂ ਜਾਵਾਂ।
ਉਦਾਂ ਹੀ ਬੇਲ ਤੇ ਬੇਲ, ਬੇਲ ਤੇ ਬੇਲ, ਜਿਹਦਾ ਨਾਂ ਆਉਂਦਾ ਉਦਾਂ ਹੀ ਕਰਾਈ ਜਾਂਦੇ। ਚਾਚਾ ਚੱਕਰ ਕੀ ਆ, 10 ਰੁਪਏ ਤੋਂ ਜ਼ਿਆਦਾ ਵੱਧਦੇ ਕਾਹਦੇ ਨਹੀਂ ਹੈਗੇ ਯਾਰ।
ਸਾਡੇ ਅਵਤਾਰ ਭਾਜੀ
ਜਦੋਂ ਦੇ ਅਸੀਂ ਛੋਟੇ ਹੁੰਦੇ ਉਦੋਂ ਦੇ 10 ਰੁਪਏ ਆ, ਹਜੇ ਤੱਕ ਰੇਟ ਹੀ ਨਹੀਂ ਵਧਿਆ ਹੈਗਾ, ਦਸਾਂ ਹੀ ਰਹਿਣਾ ਆ।
ਇਹ ਨਹੀਂ ਬਦਲਣਾ। ਸਾਡੇ ਅਵਤਾਰ ਭਾਜੀ ਵੇਲ ਕਰਾਉਂਦੇ
ਮੈਂ ਇਹਨਾਂ ਨੂੰ ਕਹਿੰਦਾ, ਮੈਂ ਕਿਹਾ ਜਦੋਂ ਦਾ ਮੈਂ ਛੋਟਾ ਸੀ ਉਦੋਂ ਤਾਂ 10 ਰੁਪਏ ਦੀ ਬੇਲ ਹੁੰਦੀ ਪਈ ਆ, ਹਜੇ ਤੱਕ ਹੁਣ ਐਡੇ ਵੱਡੇ ਹੋ ਗਏ ਤਾਂ ਵੀ ਦਸਾਂ ਦੀ ਬੇਲ ਹੀ ਚੱਲੀ ਜਾਂਦੀ ਆ।
ਬੋਬੀ ਸਿੰਘ ਟੇਸ਼ਨ ਦੇ ਨਾਂ ਦੀ ਵੀ ਹੈ, ਬਾਬਾ ਸਿੰਘ ਚਰਨ ਦੇ ਨਾਂ ਦੀ ਵੀ ਸਰਕਾਰਾਂ ਮਾਣ ਜੀ।
ਤੇ ਚਲੋ ਯਾਰ ਸ਼ੁਗਰ ਮਿਲ। ਪ੍ਰੇਮ ਚਾਚਾ ਹਟਦਾ ਹੀ ਹੈ ਨੀਗਾ, ਪਤਾ ਨਹੀਂ ਕੀ ਖਾ ਲਿਆ ਉਹਨੇ, ਉਹਦੇ ਉਦੋਂ ਉਦੋਂ ਦਾ ਹੀ ਲੱਗੇ ਆ ਬੇਲਾਂ ਤੇ ਬੇਲਾਂ, ਬੇਲਾਂ ਤੇ ਬੇਲਾਂ ਕਰਾਉਣ ਬਾਅਦ
ਹਾਂਜੀ, ਛੋਟਾ ਵੀਰ ਪ੍ਰੇਮ ਭਾਜੀ ਦਾ ਨਵੀਂ। ਹਾਂਜੀ, ਬੜਾ ਮਾਣ ਆ ਜੀ ਇਹਨਾਂ ਵੱਲੋਂ, ਬਹੁਤ ਸਾਰਾ ਧੰਨਵਾਦ, ਸ਼ੁਕਰੀਆ ਜੀ।
ਹਟਦਾ ਹੀ ਨਹੀਂ ਪ੍ਰੇਮ ਚਾਚਾ।
ਹਾਂਜੀ, ਧਾਰਾ ਦੇ ਨਾਮ ਪਾਲ ਦੇ ਨਾਂ ਦੇ 101 ਰੁਪਇਆ ਜੀ, ਬਹੁਤ ਸਾਰਾ ਮਾਣ। ਹਾਂਜੀ, ਗੁਰਦਾਰਾ ਜੀ, ਮਾਨਾਂ ਦੇ ਨਾਂ ਤੇ ਬਹੁਤ ਸਾਰਾ ਮਾਣ ਆ ਜੀ।
ਮੱਥਾ ਟੇਕ ਲਓ ਤੁਸੀਂ ਅੰਦਰ ਬਸ ਤੇ ਮੱਥਾ ਟੇਕ ਟੇਕਦੇ ਹੁਣ।
ਬਹੁਤ ਸੇਵਾ ਕਰਦੇ ਬਾਬਾ ਸਿੱਚਨ ਦੀ। ਹਾਂਜੀ, ਕਰੀ ਜਾਂਦੇ ਆ ਜੀ।
ਆਹ ਦੇਖੋ ਸੰਗਤ ਦਾ ਅੰਦਰ ਨੂੰ ਨਹੀਂ ਪਤਾ ਲੱਗਦਾ, ਬਾਹਰ ਦੇਖੋ ਕਿੰਨੇ ਸਕੂਟਰ, ਮੋਟਰ, ਗੱਡੀਆਂ ਗੱਡੀਆਂ, ਉਹ ਦੇਖੋ ਸਾਰੇ ਪਾਸੇ।
ਹਾਂਜੀ, ਤਾੜੀ ਲਗਾ ਦਿਓ ਜੀ।
ਤੇ ਅੰਦਰ ਵੀ ਤਾਂ ਸੰਗਤ ਬਥੇਰੀ ਆ, ਪਰ ਯਾਰ ਅਸੀਂ ਕੰਮ ਤੇ ਜਾਣਾ ਆ।
ਸਾਡੇ ਸਾਬਕਾ ਸਰਪੰਚ ਸਾਹਿਬ 501 ਰੁਪਇਆ।
ਤੇ ਚੱਲਦੇ ਆ।
ਪੰਚਾਇਤ।
ਹਾਂਜੀ, ਘਰੇ ਆ ਗਏ ਆ ਅਸੀਂ। ਤੇ ਅੱਜ ਯਾਰ ਪਤਾ ਨਹੀਂ ਕੀ ਚੱਕਰ ਆ, ਸਾਰੇ ਕੰਮ ਅੱਧ ਪਚੱਧੇ ਹੀ ਹੋਏ ਆ, ਅੱਧ ਪਚੱਧੇ ਹੀ ਹੋਏ। ਤੇ ਮੈਚ ਦੇਖਣ ਗਏ ਆ ਉੱਥੇ ਸਵੇਰੇ, ਉਹ ਵੀ ਅੱਧ ਪਚੱਧਾ ਹੀ ਛੱਡ ਕੇ ਆ ਗਿਆ। ਉੱਥੇ ਦਾ ਵੀ ਵਲੌਗ ਨਹੀਂ ਪੂਰਾ ਬਣਾਇਆ ਸੀ ਤੇ ਇੱਦਾਂ ਹੀ ਰਹਿ ਗਿਆ। ਤੇ ਫਿਰ ਮੁੜ ਕੇ ਉਹ ਰਹਿਮਤ ਆਈ ਆ ਭੈਣ ਦੀ ਕੁੜੀ, ਤੇ ਉਹ ਵੀ ਮੈਂ ਕਿਹਾ ਚੱਲ ਅੱਜ ਆ ਗਈ ਆ ਤੇ 2-3 ਦਿਨ ਵਧੀਆ ਨਿਕਲ ਜਾਣੇ, ਉਹ ਵੀ ਚੱਲ ਗਏ ਫੇਰ ਅੱਜ। ਤੇ ਹੁਣ ਇੱਥੇ ਗਏ ਆ, ਇੱਥੇ ਵੀ 9, 9:30 ਹੋ ਗਏ ਆ, ਹਜੇ ਤੱਕ ਮਾਹੌਲ ਠੰਡਾ ਹੀ ਆ। ਤੇ ਇੱਥੇ ਵੀ ਅਸੀਂ ਵਿੱਚੇ ਹੀ ਛੱਡ ਕੇ ਆਏ ਆ। ਤੇ ਮੁੜ ਕੇ ਸਵੇਰ ਨੂੰ 6 ਵਜੇ ਕੰਮ ਤੇ ਵੀ ਜਾਣਾ ਹੈ ਯਾਰ। ਬਹੁਤ ਪੰਗਾ ਆ, ਬਹੁਤ ਪੰਗਾ ਆ। ਤੇ ਕੱਲ੍ਹ ਨੂੰ ਵੋਟਾਂ ਵੀ ਆ, ਉੱਥੇ ਵੀ ਵੋਟ ਵੀ ਪਾਉਣ ਜਾਣਾ ਪੈਣਾ। ਤੇ ਪੰਗੇ ਬੜੇ ਆ। ਤੇ ਅੱਜ ਸਾਰਾ ਦਿਨ ਦੀ ਅੱਧ ਪਚੱਧੇ ਦਾ ਹੀ ਰਹਿ ਗਿਆ ਆ ਯਾਰ, ਕੋਈ ਕੰਮ ਜਿਹਾ ਸਿਰੇ ਜਿਹਾ ਨਹੀਂ ਚੜ੍ਹਿਆ ਅੱਜ। ਤੇ ਚਲੋ ਕੋਈ ਨਹੀਂ, ਕੋਈ ਕੋਈ ਦਿਨ ਹੁੰਦਾ ਹੈ ਕਦੀ ਕਦੀ ਖਰਾਬ, ਤੇ ਕੋਈ ਚੱਕਰ ਨਹੀਂ ਹੈਗਾ। ਮੈਨੂੰ ਤਾਂ ਜਿੱਦਾਂ ਆਦਤ ਆ ਨਾ ਕਿ ਐਕਸੈਪਟ ਕਰ ਲਈਦਾ ਅਸੀਂ ਕਿ ਯਾਰ ਚਲੋ ਕੋਈ ਦਿਨ ਖਰਾਬ ਨਿਕਲਦਾ, ਕੋਈ ਦਿਨ ਸਹੀ। ਪਰ ਕੋਈ ਕੋਈ ਸਮਝਦਾ ਕਿ ਸਾਰੇ ਦਿਨ ਇੱਕੋ ਜਿਹੇ ਹੁੰਦੇ, ਸਾਰੇ ਦਿਨ ਜੇ ਵਧੀਆ ਤਾਂ ਵਧੀਆ ਹੀ ਰਹਿਣੇ ਆ, ਜੇ ਖਰਾਬ ਆ ਤਾਂ ਖਰਾਬ ਹੀ। ਤੇ ਇਸ ਕਰਕੇ ਕਦੀ ਕਦੀ ਦਿਨ ਵਧੀਆ ਵੀ ਨਿਕਲਦਾ ਹੁੰਦਾ, ਕਦੀ ਕਦੀ ਖਰਾਬ ਵੀ ਹੁੰਦਾ ਆ। ਤੇ ਟੈਨਸ਼ਨ ਨਾ ਲਿਆ ਕਰੋ। ਤੇ ਜਿੱਦਾਂ ਅੱਜ ਮੇਰੇ ਨਾਲ ਹੀ ਹੋਈ ਆ। ਤੇ ਅੱਜ ਦਾ ਵਲੌਗ ਕਰਦੇ ਆਪਾਂ ਇੱਥੇ ਹੀ ਖਤਮ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਹੋ ਸਕਿਆ ਤਾਂ ਹਾਈਪ ਵੀ ਕਰਿਓ। ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।